ਬੱਚਿਓ, ਆਪਾਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਗੁਰਬਾਣੀ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਕਠਿਨ ਆਉਂਦੇ ਨੇ, ਜਿਹੜੇ ਬੋਲਣ ਵਿੱਚ ਦਿੱਕਤ ਆਉਂਦੀ ਹੈ ਕਿਉਂਕਿ ਬੋਲੇ ਨਹੀਂ ਜਾਂਦੇ। ਅੱਜ ਆਪਾਂ ਦੱਸਾਂਗੇ ਗੁਰਬਾਣੀ ਦੇ ਵਿੱਚ ਹੋਰ ਵੀ ਸ਼ਬਦ ਕਈ ਆਉਂਦੇ ਨੇ ਜਿਹੜੇ ਬੋਲੇ ਨਹੀਂ ਜਾਂਦੇ, ਜਿਨ੍ਹਾਂ ਦੇ ਪਿੱਛੇ ਜਈਆ ਲੱਗਾ ਹੈ। ਅੱਜ ਉਹਨਾਂ ਤੁਹਾਨੂੰ ਦੱਸਾਂ ਕਿਵੇਂ ਉਚਾਰਨ ਕਰਨੇ ਨੇ ਤੇ ਕਿਵੇਂ ਉਹਨਾਂ ਦੇ ਅਰਥ ਬਣਨੇ ਨੇ। ਗੁਰਬਾਣੀ ਦੇ ਵਿੱਚ ਅੱਖਰ ਆਉਂਦਾ ਹੈ ਕਿ ਭਈਆ, ਭੱਬਾ ਤੇ ਯਈਏ ਨੂੰ ਕੰਨਾ। ਲਿਖੋ ਇੱਥੇ, ਭੱਬਾ ਯਈਏ ਨੂੰ ਕੰਨਾ। ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਇਸ ਤਰ੍ਹਾਂ ਲਿਖਿਆ, ਤੇ ਪ੍ਰੇਮੀ ਕਈ ਜਣੇ ਇਸ ਨੂੰ ਭਈਆ ਬੋਲ ਜਾਂਦੇ ਨੇ, ਇਸ ਨੂੰ ਕੀ ਭਿਆ ਬੋਲ ਜਾਂਦੇ ਨੇ, ਭਇਆ ਬੋਲ ਜਾਂਦੇ ਨੇ। ਇਸ ਨੂੰ ਆਪਾਂ ਕਿਵੇਂ ਉਚਾਰਨ ਕਰਨਾ ਗੁਰਬਾਣੀ ਦੇ ਵਿੱਚ? ਜਿੱਥੇ ਭੱਬਾ ਤੇ ਯਈਏ ਨੂੰ ਕੰਨਾ ਆ ਜੇ, ਉਸਨੇ ਬਣ ਜਾਣਾ ਭੱਬਾ ਈੜੀ ਬਿਹਾਰੀ ਤੇ ਐੜੇ ਕੰਨਾ, ਭਈਆ। ਲਿਖੋ, ਹਾਂ, ਭੱਬਾ ਈੜੀ ਬਿਹਾਰੀ ਐੜੇ ਨੂੰ ਕੰਨਾ, ਭਈਆ। ਜਿੱਥੇ ਵੀ ਇਸ ਤਰ੍ਹਾਂ ਲਿਖਿਆ ਆਵੇ ਗੁਰਬਾਣੀ ਦੇ ਵਿੱਚ, ਉਹਨੂੰ ਇਸ ਤਰ੍ਹਾਂ ਉਚਾਰਨ ਕਰਨਾ ਭਈਆ। ਕਿਵੇਂ ਬੋਲਣਾ ਹੈ?
ਭਈਆ।
ਹਾਂ, ਭਈਆ ਉਚਾਰਨ ਕਰਨਾ ਹੈ। ਤੇ ਇਸ ਦਾ ਅਰਥ ਕੀ ਹੈ? ਇਸ ਦਾ ਅਰਥ ਹੈ ਭਰਾ ਭਾਈ। ਲਿਖੋ, ਭਰਾ, ਹਾਂ, ਭਰਾ ਜਾਂ ਭਾਈ। ਹਾਂ, ਤੁਹਾਨੂੰ ਇਸ ਇਸ ਲਾਈਨ ਦੀ ਸਮਝ ਲੱਗ ਗਈ ਨਾ ਤੁਹਾਨੂੰ ਸਾਰੀ?
ਹਾਂਜੀ।
ਹਾਂ, ਭਈਆ ਉਚਾਰਨ ਕਰਨਾ। ਤੇ ਦੂਜਾ ਸ਼ਬਦ ਆਉਂਦਾ ਇੱਕ ਰਈਅਤ, ਗੁਰਬਾਣੀ ਦੇ ਵਿੱਚ ਉਚਾਰਨ ਕਰਨਾ ਰਈਅਤ, ਪਰ ਉਸਦੇ ਸਪੈਲਿੰਗ ਕਿਵੇਂ ਨੇ ਉਹ ਇੱਥੇ ਲਿਖ ਕੇ ਦੱਸੋ। ਰਾਰਾ ਯਈਆ, ਹਾਂ, ਰਈਅਤ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਉਚਾਰਨ ਲਿਖਿਆ ਹੈ ਗੁਰਬਾਣੀ ਦੇ ਵਿੱਚ, ਤੇ ਆਪਾਂ ਇਸ ਨੂੰ ਕਿਵੇਂ ਉਚਾਰਨ ਕਰਨਾ ਹੈ ਉਹਦੇ ਸਪੈਲਿੰਗ ਲਿਖੋ ਕਿ ਜਿਵੇਂ ਉਚਾਰਨ ਕਰਨਾ ਹੈ। ਰਾਰਾ ਈੜੀ ਬਿਹਾਰੀ ਈੜੀ ਬਿਹਾਰੀ ਈੜੀ ਬਿਹਾਰੀ ਐੜਾ ਤੱਤੇ ਸਿਆਰੀ, ਹਾਂ, ਰਈਅਤ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਰਾਰਾ ਯਈਆ ਤੱਤੇ ਸਿਆਰੀ। ਠੀਕ ਆ, ਉਚਾਰਨ ਕਰਨਾ ਰਾਰਾ ਈੜੀ ਬਿਹਾਰੀ ਐੜਾ ਤੱਤੇ ਸਿਆਰੀ, ਰਈਅਤ। ਤੇ ਇਸ ਦਾ ਅਰਥ ਕੀ ਹੈ? ਇੱਥੇ ਲਿਖੋ ਪਰਜਾ।
ਪੱਪਾ ਰਾਰਾ ਜੱਜੇ ਕੰਨਾ, ਪਰਜਾ। ਇਸ ਦਾ ਅਰਥ ਬਣ ਗਿਆ ਪਰਜਾ। ਰਈਅਤ, ਰਈਅਤ ਉਚਾਰਨ ਕਰਨਾ ਹੈ। ਇਸ ਅੱਖਰ ਦੇ ਸ਼ਬਦ ਦੀ ਸਮਝ ਲੱਗ ਗਈ ਸਾਰੀ?
ਹਾਂਜੀ।
ਹਾਂ, ਤੀਜਾ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਮੰਮੇ ਔਂਕੜ ਯਈਏ ਲਾਂ। ਲਿਖੋ, ਮੰਮੇ ਔਂਕੜ ਯਈਏ ਲਾਂ। ਇਹ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ। ਇਸ ਨੂੰ ਕਿਵੇਂ ਉਚਾਰਨ ਕਰਨਾ ਹੈ, ਇਸ ਦੇ ਸਪੈਲਿੰਗ ਕਿਵੇਂ ਬਣ ਜਾਣੇ ਨੇ, ਇੱਥੇ ਲਿਖ ਕੇ ਦੱਸੋ। ਮੰਮੇ ਔਂਕੜ ਈੜੀ ਬਿਹਾਰੀ ਈੜੀ ਲਾਂ। ਹਾਂ, ਮੋਈਏ। ਇਸ ਨੂੰ ਬੋਲਣਾ ਹੈ ਮੋਈਏ। ਕਿਵੇਂ ਬੋਲਣਾ?
ਮੂਈਏ।
ਹਾਂ, ਮੋਈਏ। ਮੰਮੇ ਔਂਕੜ ਯਈਏ ਲਾਂ ਆਉਂਦਾ ਗੁਰਬਾਣੀ ਦੇ ਵਿੱਚ, ਇਸ ਨੂੰ ਉਚਾਰਨ ਕਰਨਾ ਹੈ ਮੰਮੇ ਔਂਕੜ ਈੜੀ ਬਿਹਾਰੀ ਈੜੀ ਲਾਂ, ਮੋਈਏ। ਇਸ ਦਾ ਅਰਥ ਬਣ ਗਿਆ, ਇੱਥੇ ਅਰਥ ਲਿਖੋ ਇਸ ਦਾ, ਪਿਆਰੀਏ। ਮੁਈਏ ਦਾ ਅਰਥ ਹੈ ਪਿਆਰੀਏ। ਹਾਂ, ਪਿਆਰੀਏ। ਰਾਰੇ ਬਿਹਾਰੀ ਈੜੀ ਲਾਂ, ਪਿਆਰੀਏ। ਗੁਰਬਾਣੀ ਸ਼ਬਦ ਇਸ ਤਰ੍ਹਾਂ ਲਿਖਿਆ ਹੈ, ਠੀਕ ਆ, ਪੜ੍ਹਨਾ ਇਸ ਤਰ੍ਹਾਂ ਹੈ, ਮੋਈਏ। ਮੰਮੇ ਔਂਕੜ ਈੜੀ ਬਿਹਾਰੀ ਈੜੀ ਲਾਂ, ਮੋਈਏ। ਇਸ ਦਾ ਅਰਥ ਬਣ ਗਿਆ ਪਿਆਰੀਏ। ਸਮਝ ਲੱਗੀ ਸਾਰੀ ਇਸ ਲਾਈਨ ਦੀ?
ਹਾਂਜੀ।
ਹਾਂ, ਅੱਗੇ ਸ਼ਬਦ ਗੁਰਬਾਣੀ ਦੇ ਵਿੱਚ ਇੱਕ ਹੋਰ ਆਉਂਦਾ ਹੈ, ਪੱਪੇ ਕੰਨਾ ਤੇ ਯਈਏ ਉੱਤੇ ਟਿੱਪੀ। ਪੱਪੇ ਕੰਨਾ ਲਿਖੋ, ਪੱਪੇ ਕੰਨਾ ਯਈਏ ਉੱਤੇ ਟਿੱਪੀ। ਇਸ ਨੂੰ ਕਿਵੇਂ ਉਚਾਰਨ ਕਰਨਾ ਹੈ ਗੁਰਬਾਣੀ ਦੇ ਵਿੱਚ? ਪਾਂਗ ਨਹੀਂ ਬੋਲਣਾ, ਪੱਪੇ ਕੰਨਾ ਯਈਏ ਟਿੱਪੀ, ਪਾਂਗ ਨਹੀਂ ਬੋਲਣਾ। ਇਸ ਨੂੰ ਕਿਵੇਂ ਪੜ੍ਹਨਾ ਹੈ? ਇੱਥੇ ਲਿਖੋ, ਪੱਪੇ ਕੰਨਾ ਈੜੀ ਸਿਆਰੀ ਐੜੇ ਉੱਤੇ ਟਿੱਪੀ। ਹਾਂ, ਪਾਇੰ। ਪੱਪੇ ਕੰਨਾ ਈੜੀ ਸਿਹਾਰੀ ਐੜੇ ਉੱਤੇ ਟਿੱਪੀ, ਪਾਇੰ।
ਪਾਇੰ।
ਹਾਂ, ਇਸ ਨੂੰ ਬੋਲਣਾ ਪਾਇੰ।
ਪਾਇੰ।
ਤੇ ਇਸ ਦਾ ਅਰਥ ਕੀ ਹੈ? ਇਸ ਦਾ ਅਰਥ ਬਣ ਗਿਆ, ਇੱਥੇ ਲਿਖੋ ਪਾਉਣਾ। ਪੱਪੇ ਕੰਨਾ ਊੜੇ ਔਂਕੜ ਨਾਣੇ ਕੰਨਾ, ਇਸ ਦਾ ਅਰਥ ਬਣ ਗਿਆ ਹਾਂ, ਪਾਉਣਾ।
ਪਾਉਣਾ।
ਤੁਹਾਨੂੰ ਇਹ ਸਮਝ ਲੱਗ ਗਈ ਸਾਰੀ ਦੀ?
ਹਾਂਜੀ।
ਉਹ ਭਈਆ ਸ਼ਬਦ ਆਉਂਦਾ ਗੁਰਬਾਣੀ ਦੇ ਵਿੱਚ, ਠੀਕ ਆ, ਭਈਆ, ਇਸ ਨੂੰ ਬੋਲਣਾ ਭਈਆ, ਅਰਥ ਬਣ ਗਿਆ ਭਰਾ, ਭਾਈ। ਰਈਅਤ, ਰਈਅਤ ਉਚਾਰਨ ਕਰਨਾ ਹੈ, ਇਸ ਦਾ ਅਰਥ ਬਣ ਗਿਆ ਪਰਜਾ। ਲਿਖਿਆ ਮੰਮੇ ਔਂਕੜ ਜਈਏ ਲਾ, ਪੜਨਾ ਮੋਈਏ, ਠੀਕ ਆ, ਮੋਈਏ ਅਰਥ ਬਣ ਗਿਆ ਪਿਆਰੀਏ। ਪੱਪੇ ਕੰਨਾ ਜਈਏ ਉੱਤੇ ਟਿੱਪੀ ਗੁਰਬਾਣੀ ਵਿੱਚ ਲਿਖਿਆ ਹੈ, ਪਾਇੰ ਉਚਾਰਨ ਕਰਨਾ ਪਾਇੰ, ਠੀਕ ਆ, ਪਾਇੰ ਤੇ ਅਰਥ ਬਣ ਗਿਆ ਪਾਉਣਾ। ਤੁਹਾਨੂੰ ਇਹ ਚਾਰੇ ਸ਼ਬਦਾਂ ਦੀ ਸਮਝ ਲੱਗ ਗਈ ਪੂਰੀ?
ਹਾਂਜੀ।
ਕਿਵੇਂ ਉਚਾਰਨ ਕਰਨਾ ਹੈ?
ਹਾਂਜੀ।
ਹਾਂ, ਸਾਧ ਸੰਗਤ ਜੀ, ਇਹਨਾਂ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਨੇ, ਇਹ ਸਭ ਤੋਂ ਮਹਿੰਗੇ ਸ਼ਬਦ ਨੇ। ਮਹਿੰਗੇ ਦਾ ਅਰਥ ਹੁੰਦਾ ਹੈ ਕਿ ਕਠਿਨ ਨੇ ਪੜ੍ਹਨ ਦੇ ਵਿੱਚ। ਠੀਕ ਆ?
ਹਾਂਜੀ।
ਆਪਾਂ ਗੁਰਬਾਣੀ ਨੂੰ ਔਖਾ ਨਹੀਂ ਕਹਿ ਸਕਦੇ ਕਿ ਇਹ ਗੁਰਬਾਣੀ ਵਿੱਚ ਔਖੇ ਸ਼ਬਦ ਆਉਂਦੇ ਨੇ। ਠੀਕ ਆ? ਆਪਾਂ ਸਤਿਕਾਰ ਵਜੋਂ ਕਹਿਣਾ ਗੁਰਬਾਣੀ ਦੇ ਅੱਖਰ ਜਿਹੜੇ ਆ ਸ਼ਬਦ ਨੇ, ਮਹਿੰਗੇ ਸ਼ਬਦ ਨੇ, ਕਠਿਨ ਸ਼ਬਦ ਨੇ, ਪੜ੍ਹੇ ਨਹੀਂ ਜਾਂਦੇ। ਠੀਕ ਆ? ਇਹ ਸਾਰੇ ਸਮਝ ਤੁਹਾਨੂੰ ਲੱਗੀ ਨਾ ਸਾਰੀ?
ਹਾਂਜੀ।
ਹਾਂ।